ਇਹ ਸ਼ਾਨਦਾਰ ਬਿਲਡਿੰਗ ਅਲੀ ਪਬਲਿਕ ਸਕੂਲ ਦੀ, ਜੋ ਪਿਛਲੇ ਲੰਮੇ ਸਮੇਂ ਤੋਂ ਆਪਣੇ ਬਲਬੂਤੇ ਤੇ ਇੱਥੇ ਤੱਕ ਪਹੁੰਚਿਆ।
और हमारे स्कूल में जो स्टडी बच्चों को दी जाती है, वो बाय प्रोजेक्टर दी जाती है, क्योंकि बच्चों को प्रैक्टिकल के साथ अच्छे से समझ आता है, तो इसलिए मोस्टली हम बच्चों को प्रोजेक्टर के साथ एजुकेशन प्रोवाइड करते हैं। हमारा school best, one of the best school है इन our area, जहाँ पे दोनों एजुकेशन को पैरेलल दिया जाता है, इस्लामिक एंड स्कूलिंग एजुकेशन के साथ साथ।
ਦੇਖ ਸਕਦੇ ਹੋ, ਪਹਿਲਾਂ ਕਲਾਸਰੂਮ ਦੇਖੋ ਕਿੰਨੇ ਬੜੇ ਵਧੀਆ। ਤੁਹਾਡੇ ਬੱਚਿਆਂ ਦਾ ਆ ਕੇ ਇੱਥੇ, ਭਾਵੇਂ ਤੁਹਾਡੇ ਕੋਲੋਂ ਰੋ ਕੇ ਸਕੂਲ ਆਉਂਦੇ ਹੋਣ, ਪਰ ਇੱਥੇ ਆ ਕੇ ਬੜੇ ਹੱਸਦੇ ਨੇ।
हमारे स्कूल में दस से पंद्रह का एक एक टीचर को बच्चे प्रोवाइड किए जाते हैं, क्योंकि जितने बच्चे कम होंगे उतनी ही अटेंशन ज़्यादा होगी टीचर्स की और केयर बच्चों की ज़्यादा होगी।
ਅ, ਸਵਾਗਤ ਹੈ ਤੁਹਾਡਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਅੱਜ ਤੁਹਾਨੂੰ ਇੱਕ ਅਜਿਹੇ ਸਕੂਲ ਬਾਰੇ ਜਾਣਕਾਰੀ ਦੇਵਾਂਗੇ ਜੋ ਪਿੰਡ ਬਿੰਜੋਕੀ ਦੇ ਵਿੱਚ ਮੌਜੂਦ ਆ ਤੇ ਪਿਛਲੇ ਲੰਮੇ ਸਮੇਂ ਤੋਂ ਆਲੇ ਦੁਆਲੇ ਦੇ ਇਲਾਕੇ ਦੇ ਬੱਚਿਆਂ ਨੂੰ ਐਜੂਕੇਸ਼ਨ ਦੇ ਰਹੇ ਨੇ, ਤਾਲੀਮ ਦੇ ਰਹੇ ਨੇ, ਧਾਰਮਿਕ ਤਾਲੀਮ ਵੀ ਦੇ ਰਹੇ ਨੇ ਤੇ ਸਮਾਜਿਕ ਜਿਹੜੀ ਅ, ਵਿੱਦਿਆ ਉਹ ਵੀ ਗ੍ਰਹਿਣ ਕਰਵਾ ਰਹੇ ਨੇ ਤੇ ਅਲੀ ਪਬਲਿਕ ਸਕੂਲ। ਆਓ ਆਪਾਂ ਅੰਦਰ ਚੱਲਦੇ ਹਾਂ ਤੇ ਗੇਟ ਲੱਗਿਆ ਹੋਇਆ ਅਲੀ ਪਬਲਿਕ ਸਕੂਲ ਬਿੰਜੋਕੀ ਮਲੇਰਕੋਟਲਾ ਗੇਟ ਤੇ ਲਿਖਿਆ ਹੋਇਆ ਤੇ ਇਧਰ ਸਿਕਿਉਰਿਟੀ ਦਾ ਪੂਰਾ ਮੁਕੰਮਲ ਪ੍ਰਬੰਧ ਆ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ। ਅ, ਅੰਕਲ ਜੀ, ਅੰਦਰ ਜਾਣਾ, ਪ੍ਰਿੰਸੀਪਲ ਸਾਹਿਬ ਨੂੰ ਗੇਟ ਖੋਲ ਦੋਗੇ?
ਇੱਕ ਮਿੰਟ ਜੀ, ਮੈਂ ਪਤਾ ਕਰ।
ਅੱਛਾ, ਪੁੱਛ ਰਹੇ ਹੋ? ਪੁੱਛ ਕੇ ਦੱਸੋ ਜ਼ਰਾ। ਦੇਖੋ ਸਿਕਿਉਰਿਟੀ ਕਿੰਨੀ ਟਾਈਟ ਆ। ਜੇ ਕਿਸੇ ਵਿਅਕਤੀ ਨੇ ਅੰਦਰ ਜਾਣਾ ਤਾਂ ਇੱਥੇ ਇਹ ਨਹੀਂ ਹੈਗਾ ਕਿ ਸਕੂਲ ਦੇ ਗੇਟ ਓਪਨ ਨੇ ਤੇ ਉਹ ਅੰਦਰ ਜਾ ਸਕਦਾ, ਨਹੀਂ, ਬਕਾਇਦਾ ਸਿਕਿਉਰਿਟੀ ਆ, ਸਿਕਿਉਰਿਟੀ ਗਾਰਡ ਮੌਜੂਦ ਆ ਤੇ ਅੰਦਰੋਂ ਇਜਾਜ਼ਤ ਲੈ ਕੇ ਫਿਰ ਅੰਦਰ ਹੀ ਤੁਹਾਨੂੰ ਜਾਣ ਦੇਣਗੇ, ਫਿਰ ਦਰਵਾਜ਼ਾ ਖੁੱਲੇਗਾ। ਅੰਕਲ ਜੀ, ਹੋ ਗਈ ਗੱਲ ਜੀ? ਆ ਆ, ਧੰਨਵਾਦ, ਧੰਨਵਾਦ। ਖੋਲੋ ਗੇਟ। ਦੇਖੋ, ਅੰਦਰੋਂ ਪਤਾ ਕੀਤਾ ਤੇ ਅੰਦਰੋਂ ਇਜਾਜ਼ਤ ਮਿਲੀ ਆ ਤੇ ਹੁਣ ਅ, ਜਿਹੜਾ ਹੈਗਾ ਗੇਟ ਖੋਲ ਦਿੱਤਾ। ਇਹ ਸਕੂਲ ਇਹ ਸਕੂਲ ਦੀ ਅ, ਆਪਾਂ ਸਿਕਿਉਰਿਟੀ ਕਹਿ ਸਕਦੇ ਆ। ਕਿਉਂ? ਕਿਉਂਕਿ ਅਕਸਰ ਬੱਚਿਆਂ ਦਾ ਆਪਾਂ ਨੂੰ ਫਿਕਰ ਹੁੰਦਾ ਕਿ ਸਕੂਲ ਜਾਂਦੇ ਨੇ ਤੇ ਆਹ ਦੇਖ ਸਕਦੇ ਹੋ, ਇਹ ਸ਼ਾਨਦਾਰ ਬਿਲਡਿੰਗ ਅਲੀ ਪਬਲਿਕ ਸਕੂਲ ਦੀ, ਜੋ ਪਿਛਲੇ ਲੰਮੇ ਸਮੇਂ ਤੋਂ ਆਪਣੇ ਬਲਬੂਤੇ ਤੇ ਇੱਥੇ ਤੱਕ ਪਹੁੰਚਿਆ। ਔਰ ਟਰਾਂਸਪੋਰਟ ਦੀ ਜੇਕਰ ਗੱਲ ਕਰੀਏ ਤਾਂ ਖਟਾਰਾ ਗੱਡੀਆਂ ਨਹੀਂ, ਅ, ਟਰਾਂਸਪੋਰਟ ਵੀ ਦਿਖਾ ਦਿਓ। ਅਲੀ ਪਬਲਿਕ ਸਕੂਲ ਬਿੰਜੋਕੀ ਕਲਾਂ ਤੇ ਟਰਾਂਸਪੋਰਟ ਸਭ ਤੋਂ ਵੱਧ ਵਧੀਆ ਇਹ ਆ ਕਿ ਨਵੀਆਂ ਜਿਹੜੀਆਂ ਗੱਡੀਆਂ ਨੇ, ਨਵੇਂ ਵਾਹਨ, ਬਕਾਇਦਾ ਟ੍ਰੈਫਿਕ ਰੂਲਸ ਦੇ ਮੁਤਾਬਕ ਯੈਲੋ ਕਲਰ ਆ ਔਰ ਉੱਪਰ ਸਕੂਲ ਦਾ ਨਾਮ, ਮੋਬਾਈਲ ਨੰਬਰ, ਫੋਨ ਨੰਬਰ, ਹਰ ਚੀਜ਼ ਦਰਜ ਆ। ਇਹ ਦੇਖੋ, ਅ, ਜਿਹੜਾ ਸਕੂਲ ਕਾਨੂੰਨ ਦੀ, ਟ੍ਰੈਫਿਕ ਦੀ, ਹਰ ਚੀਜ਼ ਦੀ ਅ, ਜਿਹੜੀ ਪਾਲਣਾ ਕਰਦਾ ਤਾਂ ਉਹ ਫਿਰ ਸਿੱਖਿਆ ਵੀ ਜਿਹੜਾ ਹੈਗਾ ਚੰਗੀ ਦਿੰਦਾ। ਆਈ ਲਵ ਪਬਲਿਕ ਸਕੂਲ। ਬੱਚੇ ਖੇਡਦੇ, ਸਭ ਤੋਂ ਵੱਡੀ ਪਿਆਰੀ ਗੱਲ ਕੀ ਹੈ ਕਿ ਬੱਚੇ ਇੱਥੇ ਖੇਡਦੇ ਕੁੱਦਦੇ ਨਜ਼ਰ ਆਉਂਦੇ। ਤੁਹਾਡੇ ਬੱਚਿਆਂ ਦਾ ਫਿਜ਼ੀਕਲ ਜਿਹੜੀ ਅ, ਕਹਿ ਸਕਦੇ ਆ ਉਹਨਾਂ ਦੀ ਉਤਪਤ ਜਿਹੜਾ ਕਹਿ ਸਕਦੇ ਆ ਕਿ ਕਾਫੀ ਜ਼ਿਆਦਾ ਗਰੋਥ ਹੁੰਦੀ ਹੈ, ਫਿਜ਼ੀਕਲੀ ਗਰੋਥ ਹੁੰਦੀ ਆ ਤੇ ਉਹ ਬੱਚੇ ਬਾਖੂਬੀ ਜਾਣਦੇ ਨੇ ਤੇ ਇੱਥੇ ਇੰਜੋਏ ਕਰਦੇ ਹੋਏ, ਖੇਡਦੇ ਹੋਏ। ਤੇ ਇੱਕ ਇੱਧਰੋਂ ਵੀ ਬਿਲਡਿੰਗ ਜ਼ਰੂਰ ਦਿਖਾ ਦਿੱਤੀ ਫਰੰਟ ਤੋਂ ਕਿ ਤੁਹਾਡੇ ਬੱਚੇ ਇੱਥੇ। ਖਾਸ ਅਲੀ ਪਬਲਿਕ ਸਕੂਲ ਦੇ ਵਿੱਚ ਇਹ ਆ ਕਿ ਅ, ਇੱਥੇ ਤੁਹਾਨੂੰ ਜਿਹੜੀ ਅ, ਹੋਰਨਾਂ ਸਕੂਲਾਂ ਦੇ ਵਿੱਚ ਐਜੂਕੇਸ਼ਨ ਦਿੱਤੀ ਜਾਂਦੀ ਹੈ, ਉਹ ਭਾਵੇਂ ਇੰਗਲਿਸ਼ ਹੋਵੇ, ਮੈਥ, ਸਾਇੰਸ, ਜੋ ਐਵਰ ਜੋ ਵੀ ਹੋਵੇ, ਉਹ ਤਾਂ ਹੈ ਹੀ ਹੈ, ਬਟ ਇੱਥੇ ਅ, ਨਾਲ ਦੀ ਨਾਲ ਧਾਰਮਿਕ ਗਿਆਨ, ਧਾਰਮਿਕ ਜਾਣਕਾਰੀ ਤੇ ਧਾਰਮਿਕ ਐਜੂਕੇਸ਼ਨ ਜ਼ਰੂਰ ਦਿੱਤੀ ਜਾਂਦੀ ਹੈ ਤਾਂ ਜੋ ਤੁਹਾਡੇ ਬੱਚੇ ਦੁਨੀਆ ਦੀ ਜਿਹੜੀ ਪੜ੍ਹਾਈ ਆ, ਸਮਾਜਿਕ ਜਿਹੜੀ ਪੜ੍ਹਾਈ ਆ, ਉਸ ਦੇ ਨਾਲ ਨਾਲ ਅ, ਜਿਹੜੇ ਉਹ ਆਪਣੇ ਧਰਮ ਦੇ ਵਿੱਚ ਵੀ ਉਹ ਨਿਪੁੰਨ ਹੋਣ, ਧਰਮ ਦੇ ਵਿੱਚ ਵੀ ਉਹ ਪੱਕੇ ਹੋਣ ਤੇ ਧਰਮ ਦੀ ਜਾਣਕਾਰੀ ਵੀ ਉਹਨਾਂ ਨੂੰ ਬਾਖੂਬੀ ਹੋਵੇ। ਆਓ ਤੁਹਾਨੂੰ ਇਸ ਸਕੂਲ ਦਾ ਟੂਰ ਕਰਾਉਂਦੇ ਆ, ਪ੍ਰਿੰਸੀਪਲ ਨਾਲ ਗੱਲਬਾਤ ਕਰਵਾਉਂਦੇ ਆ ਤੇ ਨਾਲ ਤੁਹਾਨੂੰ ਦਿਖਾਉਣਾ ਕਿ ਕਿਹੜੀਆਂ ਕਿਹੜੀਆਂ ਐਕਟੀਵਿਟੀਆਂ ਇਸ ਸਕੂਲ ਦੇ ਵਿੱਚ ਨੇ। ਆਓ ਅਲੀ ਪਬਲਿਕ ਸਕੂਲ ਦੇ ਵਿੱਚ ਅੰਦਰ ਚੱਲਦੇ ਹਾਂ। ਧੰਨਵਾਦ। ਲਓ ਜੀ, ਅਲੀ ਪਬਲਿਕ ਸਕੂਲ ਦੇ ਅਸੀਂ ਸਭ ਤੋਂ ਪਹਿਲਾਂ ਜੋ ਤੁਹਾਨੂੰ ਦਿਖਾਉਣ ਲੱਗਿਆ, ਕੰਪਿਊਟਰ ਲੈਬ ਦਿਖਾਉਣ ਲੱਗਿਆ, ਜਿੱਥੇ ਪ੍ਰੋਜੈਕਟਰ ਰਾਹੀਂ ਤੁਹਾਡੇ ਬੱਚਿਆਂ ਨੂੰ ਅ, ਜਿਹੜੀ ਹੈਗੀ ਆ ਐਜੂਕੇਟ ਕੀਤਾ ਜਾਏਗਾ, ਸਿੱਖਿਆ ਦਿੱਤੀ ਜਾ ਰਹੀ ਹੈ, ਪੜ੍ਹਾਇਆ ਜਾਂਦਾ। ਦੇਖ ਸਕਦੇ ਹੋ, ਕੰਪਿਊਟਰ ਰੂਮ ਦੇ ਵਿੱਚ ਆਇਆ, ਕੰਪਿਊਟਰ ਲੈਬ ਦੇ ਵਿੱਚ ਆਇਆ। ਤਸਵੀਰਾਂ ਦੇਖ ਸਕਦੇ ਹੋ। ਅ, ਅ, ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਪ੍ਰੋਜੈਕਟਰ ਰਾਹੀਂ ਜਿਹੜਾ ਹੈਗਾ ਇੱਥੇ ਸਟੱਡੀ ਜਿਹੜੀ ਹੈਗੀ ਆ ਉਹ ਕਰਵਾਈ ਜਾਂਦੀ ਹੈ ਤੇ ਅ, ਵੱਖੋ ਵੱਖ ਅ, ਤਰੀਕੇ ਦੇ ਨਾਲ ਇੱਥੇ ਜੇ ਆਪਾਂ ਗੱਲ ਕਰੀਏ ਤਾਂ ਕੰਪਿਊਟਰ ਰੂਮ ਵੀ ਇੱਥੇ ਮੌਜੂਦ ਹੈ, ਕੰਪਿਊਟਰ ਵੀ ਹੈ ਤੇ ਬੱਚਿਆਂ ਨੂੰ ਜਿਹੜੀ ਤਾਲੀਮ ਦਿੱਤੀ ਜਾਂਦੀ ਆ, ਜੋ ਐਜੂਕੇਸ਼ਨ ਦਿੱਤੀ ਜਾਂਦੀ ਆ, ਉਹ ਸਮਾਰਟ ਤਰੀਕੇ ਨਾਲ ਦਿੱਤੀ ਜਾਂਦੀ ਆ, ਅ, ਅਤੀ ਆਧੁਨਿਕ ਤਰੀਕੇ ਨਾਲ ਦਿੱਤੀ ਜਾਂਦੀ ਆ। ਅ, ਜਿੱਥੇ ਕੰਪਿਊਟਰ ਲੈਬ ਦੇਖ ਸਕਦੇ ਹੋ ਔਰ ਪ੍ਰੋਜੈਕਟਰ ਜਿਹੜਾ ਹੈਗਾ ਉਹ ਲੱਗਿਆ ਹੋਇਆ ਨਜ਼ਰ ਆਉਂਦਾ। ਪ੍ਰੋਜੈਕਟਰ ਰਾਹੀਂ ਜਿਹੜਾ ਬੱਚਿਆਂ ਨੂੰ ਸਮਝਾਇਆ ਜਾਂਦਾ ਕਿ ਕਿਸ ਤਰ੍ਹਾਂ ਅ, ਜਿਹੜਾ ਤਕਨੀਕ ਨੂੰ ਗ੍ਰਹਿਣ ਕੀਤਾ ਜਾ ਸਕਦਾ, ਕਿਸ ਤਰ੍ਹਾਂ ਤਕਨੀਕ ਬਾਰੇ ਜਾਣਕਾਰੀ ਜਿਹੜੀ ਹੈਗੀ ਆ ਉਹ ਹਾਸਲ ਕੀਤੀ ਜਾ ਸਕਦੀ ਹੈ। ਅਲੀ ਪਬਲਿਕ ਸਕੂਲ ਦੇ ਪ੍ਰਿੰਸੀਪਲ ਸਾਡੇ ਨਾਲ ਮੌਜੂਦ ਨੇ, ਅਲੀ ਖਾਨ ਮੈਡਮ। ਪਹਿਲਾਂ ਤਾਂ ਆਪਣਾ ਨਾਮ ਦੱਸੋ ਤੇ ਅ, ਇਹ ਦੱਸੋ ਵੀ ਬੱਚਿਆਂ ਨੂੰ ਅ, ਕਿਸ ਤਰੀਕੇ ਨਾਲ ਐਜੂਕੇਸ਼ਨ ਜਿਹੜੀ ਕੰਪਿਊਟਰ ਰੂਮ ਦੇ ਵਿੱਚ ਪ੍ਰੋਜੈਕਟਰ ਰਾਹੀਂ ਜਾਂ ਦਿੱਤੀ ਜਾਂਦੀ ਆ।
जी जी अ, सर, मेरा my name is Sabina Ali Khan. तो सर, ये हमारी कंप्यूटर लैब है जहाँ पे हम बच्चों को न्यू टेक्नोलॉजी के साथ बच्चों को जोड़ते हैं और हमारे स्कूल में जो स्टडी बच्चों को दी जाती है वो बाय प्रोजेक्टर दी जाती है, क्योंकि बच्चों को प्रैक्टिकल प्रैक्टिकल के साथ अच्छे से समझ आता है, तो इसलिए मोस्टली हम बच्चों को प्रोजेक्टर के साथ एजुकेशन प्रोवाइड करते हैं।
आ, कहीं ये तो नहीं मैडम कि हम आए हैं इस वजह से आज प्रोजेक्टर कहीं से किराए पर मांग करके यहाँ दिखाने लगे? प्रॉपर जब कोई एडमिशन बच्चा लेकर के आएगा, उसे यही सब अम, आ, तरीके से पढ़ाया जाएगा ना?
जी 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 सर, हमारे ऑल सभी क्लासेस में ऐसे ही प्रोजेक्टर है, तो हम बच्चों को प्रोजेक्टर के थ्रू ही स्टडी प्रोवाइड करते हैं।
तो आपकी दूसरी क्लास देख लें?
जी जी, देख सकते हैं।
ਚਲੋ ਆਓ, ਦੂਸਰੀ ਕਲਾਸ ਦੇਖਦੇ ਹਾਂ ਜੀ। ਲਓ ਜੀ, ਅਲੀ ਪਬਲਿਕ ਸਕੂਲ ਦੇ ਵਿੱਚ ਇੱਕ ਹੋਰ ਕਲਾਸਰੂਮ, ਸਮਾਰਟ ਕਲਾਸਰੂਮ ਦੇਖਣ ਦੇ ਲਈ ਆਇਆ, ਜਿੱਥੇ ਛੋਟੇ ਬੱਚਿਆਂ ਨੂੰ ਅ, ਜਿਹੜਾ ਹੈਗਾ ਪੜ੍ਹਾਇਆ ਜਾਂਦਾ। ਆਓ ਦੇਖਦੇ ਹਾਂ ਇੱਥੇ ਆ ਕੇ। ਤੇ ਸਾਡੇ ਨਾਲ ਪ੍ਰਿੰਸੀਪਲ ਮੌਜੂਦ, ਮੈਡਮ ਵੀ ਮੌਜੂਦ ਨੇ ਤੇ ਆ ਦੇਖ ਸਕਦੇ ਹੋ, ਇਹਨਾਂ ਨੰਨੇ ਮੁੰਨੇ ਪਿਆਰੇ ਬੱਚਿਆਂ ਨੂੰ ਬੜਾ ਸੁਖਾਵੇਂ ਮਾਹੌਲ ਦੇ ਵਿੱਚ ਜਿਹੜਾ ਹੈਗਾ ਪੜ੍ਹਾਇਆ ਜਾ ਰਿਹਾ। ਦੇਖ ਸਕਦੇ ਹੋ, ਇਸ਼ਾਰਿਆਂ ਦੇ ਨਾਲ ਬੱਚਿਆਂ ਨੂੰ ਐਜੂਕੇਸ਼ਨ ਦਿੱਤੀ ਜਾ ਰਹੀ ਹੈ। ਤੇ ਤੁਹਾਡੇ ਬੱਚੇ ਜਦੋਂ ਘਰੋਂ ਆ ਜਾਂਦੇ ਨੇ ਤਾਂ ਜ਼ਿੰਮੇਵਾਰੀ ਅਲੀ ਪਬਲਿਕ ਸਕੂਲ ਦੀ ਹੋ ਜਾਂਦੀ ਹੈ। ਤੇ ਸਾਡੇ ਨਾਲ ਪ੍ਰਿੰਸੀਪਲ ਮੌਜੂਦ ਨੇ। ਮੈਡਮ, ਕਿਵੇਂ ਦੇਖਦੇ ਹੋ ਆਪਾਂ ਅ, ਬੱਚਿਆਂ ਨੂੰ ਕਿ ਮਾਪੇ ਤਾਂ ਟੈਨਸ਼ਨ ਫ੍ਰੀ ਕਈ ਹੋ ਜਾਂਦੇ ਆ, ਪਰ ਕਈ ਟੈਨਸ਼ਨ ਲੈਂਦੇ ਨੇ ਕਿ ਸਾਡਾ ਬੱਚਾ ਸਕੂਲ ਗਿਆ, ਪਤਾ ਨਹੀਂ ਕਿਹੋ ਜਿਹੇ ਮਾਹੌਲ ਦੇ ਵਿੱਚ ਪੜ੍ਹਦਾ ਹੋਊ, ਕਿਹੋ ਜਿਹਾ ਵਾਤਾਵਰਨ ਹੋਊਗਾ, ਅ, ਕੀ ਹੋਊਗਾ। ਕੀ ਕਹਿਣਾ ਚਾਹੁੰਦੇ ਆ ਜੇ ਮਾਤਾ ਪਿਤਾ ਨੂੰ?
जी अ, सर, हमारा जो स्कूल है बिल्कुल फील्ड के अंदर है, खेतों में, तो यहाँ पे पोल्यूशन फ्री इन्वायरमेंट है और आपका बच्चे के जैसे आपने देखा होगा, प्रॉपर हमारे स्कूल में कैमरा सिस्टम है, सर्विलेंस कैमरे, सी सी टी वी है।
जी।
और जै- अभी जैसे आपने स्मार्ट क्लास देखा, तो वहाँ पे हम बच्चों को फोनिक्स साउंड के साथ, जो न्यू टेक्नोलॉजी, उनके साथ ही प्रॉपर करेक्ट प्रोनाउंसिएशन के साथ हम करवाते हैं। तो ये ये होता है हमारे स्कूल में, मतलब मॉडर्न एजुकेशन करवाई जाती है।
मतलब अ, आस- अ, प- मतलब आसान भाषा में अगर बात करें तो बच्चों को मतलब आसान तरीकों से पढ़ाया जाता है, जो बच्चे पढ़ सकें।
जी। जी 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 उनको प्रैक्टिकल वीडियो दिखा के, जहाँ से वो इजीली लर्न कर सके।
जी, चलो और क्लास देख लें जी।
जी जी।
ਚਲੋ।
यस।
ਜੀ, ਇੱਕ ਹੋਰ ਕਲਾਸ ਦੇ ਵਿੱਚ ਦੇਖਦੇ ਆਪਾਂ, ਜਿੱਥੇ ਕਿ ਬੱਚਿਆਂ ਨੂੰ, ਐਲਕੇਜੀ ਦੇ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ।
को थोड़ा स्पेस दे दो।
ਦੇਖ ਸਕਦੇ ਹੋ, ਪਹਿਲਾਂ ਕਲਾਸਰੂਮ ਦੇਖੋ ਕਿੰਨੇ ਬੜੇ ਵਧੀਆ। ਤੁਹਾਡੇ ਬੱਚਿਆਂ ਦਾ ਆ ਕੇ ਇੱਥੇ, ਭਾਵੇਂ ਤੁਹਾਡੇ ਕੋਲ ਰੋ ਕੇ ਸਕੂਲ ਆਉਂਦੇ ਹੋਣ, ਪਰ ਇੱਥੇ ਆ ਕੇ ਬੜੇ ਹੱਸਦੇ ਨੇ, ਕਿਉਂਕਿ ਹੱਸਣਾ ਸੁਭਾਵਿਕ ਹੈ ਉਹਨਾਂ ਲਈ। ਜਿਹੜੇ ਇੱਥੇ ਕਮਰੇ ਬਣਾਏ ਗਏ ਨੇ, ਜੋ ਕਲਾਸਰੂਮ ਬਣਾਏ ਗਏ ਨੇ, ਉਹ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜੇ ਹੈਗੇ ਕਾਰਟੂਨਸ ਬਣਾਏ ਗਏ ਨੇ, ਮਿੱਕੀ ਮਾਊਸ ਬਣਾਇਆ ਗਿਆ, ਬੇਬੀ ਡੋਲ ਬਣਾਈ ਗਈ ਆ, ਤਾਂ ਜੋ ਬੱਚਿਆਂ ਨੂੰ ਬੜਾ ਵਧੀਆ ਲੱਗਦਾ ਨਾ, ਉਹ ਸਾਰੇ ਹੀ ਇੱਥੇ ਰੂਮ ਜਿਹੜੇ ਨੇ ਤਿਆਰ ਕੀਤੇ ਗਏ ਨੇ, ਕਲਾਸਰੂਮ। ਔਰ ਵੱਡੀ ਗੱਲ ਮੈਂ ਇੱਕ ਵਾਰ ਫੇਰ ਕਹੂੰਗਾ ਕਿ ਕੈਮਰੇ ਜਿਹੜੇ ਨੇ, ਸੀਸੀਟੀਵੀ ਕੈਮਰੇ ਸਾਰੇ ਅ, ਥਾਂ ਤੇ ਇੰਸਟਾਲ ਕੀਤੇ ਗਏ ਨੇ, ਕਿਉਂਕਿ ਬੱਚਿਆਂ ਨੂੰ ਹਰ ਸਮੇਂ ਅ, ਨਜ਼ਰ 'ਚ ਰੱਖਣਾ ਵੀ ਸ- ਸਕੂਲ ਪ੍ਰਬੰਧਕ ਦਾ ਇਹ ਹਿੱਸਾ ਹੈ। मैडम, अ, कैसे देखते हैं आप? मैंने देखा है सभी क्लासरूम में सी सी टी वी कैमरे लगे हुए हैं।
जी जी सर, हमारे स्कूल में अस्सी प्लस कैमराज हैं जो हर चीज़ को कवर करते हैं, जैसे कि आपके बच्चे कहाँ पे स्टडी कर रहे हैं, कहाँ पे ग्राउंड में खेल रहे हैं और जैसे कि वज़ू बना रहे हैं, वहाँ तक हर जगह पे कैमरा है। और इनकी जो रिकॉर्डिंग होती है वो हमारे पास सिक्स मंथ तक रहती है। आप कभी भी इसकी रिकॉर्डिंग निकाल के चेक कर सकते हो। तो हमारे स्कूल में आपका बच्चा सेफ एंड सिक्योर रहेगा विद सी सी टी वी cameras के थ्रू।
अच्छा मैडम, हमने जब अ, स्कूल में दाखिल होना चाहा तो गेट नहीं खुला, सिक्योरिटी वाले को बताया, आपको फ़ोन किया, उसके बाद फ़ोन खुला और मतलब गेट खुला उसमें।
जी। जी। जी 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 सर, हमारे स्कूल में सिक्योरिटी का अ, बहुत अच्छे से मैनेज मैनेज किया गया है अ,
जी, मतलब कैमरे थ्रू भी नज़र रखी जाती है?
जी जी ये सारे कैमरे आप मेरे ऑफिस में देखना, ये पूरे सभी कैमरेज की अ, जो वीडियो है वो मेरे ऑफिस में दिखाई जाती है, जो कि मैं पूरा दिन उसको मॉनिटर करती हूँ, मॉनिटर करती हूँ।
जी। करते रहते अगर कोई लगे बच्चा रो रहा है तो खुद से हैंडल करते हैं?
जी, मैं खुद आती हूँ और खुद प्रॉपरली टीचर को उसी टाइम बुलाया जाता है, तो उनको अच्छे वे से, मतलब अच्छे तरीके से उनको हैंडल किया जाता है, छोटी छोटी चीज़ को मॉनिटर किया जाता है।
जी, आओ आगे देखिए।
जी।
नेक्स्ट।
हाँ हाँ।
ਬਿਲਕੁਲ ਜੀ, ਸਕੂਲ ਮੁਖੀ ਮੈਡਮ ਅ, ਅਲੀ ਖਾਨ ਨਾਲ ਪੁੱਛ ਲਿਆ ਕਿ ਆਖਿਰਕਾਰ ਕਿਵੇਂ ਦੇਖਦੇ ਨੇ ਕਿ ਇੱਕ ਸਕੂਲ ਦੇ ਨਾਲ ਨਾਲ ਇੱਕ ਸਮਾਜਿਕ ਐਜੂਕੇਸ਼ਨ ਦੇ ਨਾਲ ਨਾਲ, ਪੜ੍ਹਾਈ ਦੇ ਨਾਲ ਨਾਲ ਅ, ਜਿਹੜੀ ਧਾਰਮਿਕ ਪੜ੍ਹਾਈ ਕਿੰਨੀ ਕੁ ਜ਼ਰੂਰੀ ਹੈ। ਮੈਡਮ, ਕੀ ਸਮਝਦੇ ਹੋ, ਜਿਵੇਂ ਅਸੀਂ ਦੇਖਿਆ ਕਿ ਬੱਚੇ ਬੱਚੀਆਂ ਜਿਹੜੀਆਂ ਉਹ ਕੁਰਾਨ ਸ਼ਰੀਫ ਪੜ੍ਹਦੇ ਨੇ, ਤੇ ਕੀ ਲੱਗਦਾ ਕਿ ਸਮਾਜਿਕ ਜਿਹੜੀ ਦੁਨੀਆ ਦੀ ਪੜ੍ਹਾਈ ਆ, ਮੈਥ, ਸਾਇੰਸ ਜਾਂ ਪੰਜਾਬੀ, ਇੰਗਲਿਸ਼ ਦੇ ਨਾਲ ਨਾਲ ਇਹ ਸਭ ਕੁਝ ਵੀ ਜਾਣਨਾ ਜ਼ਰੂਰੀ ਹੁੰਦਾ?
जी जी सर, दोनों education he very important for everyone sir। जैसे हमारे स्कूल का मोटिव है दोनों एजुकेशन को पैरेलल लेके चलना, तो हमारे स्कूल का अ, ये होता है, जैसे स्कूलिंग एजुकेशन के साथ साथ हमारे यहाँ पे आलिम, हाफिज़, उनका भी साथ साथ अरेंजमेंट है, जैसे कि बच्चा स्कूलिंग एजुकेशन साथ।
ਤੇ अच्छा, जो मतलब सामाजिक शिक्षा है जो अ, और स्कूल दे रहे हैं, एजुकेशन कर रहे हैं, वो उसके हटके है ये सब?
जी जी ये बिल्कुल डिफरेंट है। जैसे हम प्रॉपरली बच्चों को, इस्लामिक इन्वायरमेंट है हमारे स्कूल में, प्रॉपरली बच्चों को इस्लामिक एजुकेशन प्रोवाइड करते हैं।
तो लगता है कि बच्चों के जो माता पिता है, पेरेंट्स है, बड़े खुश होते हैं इस चीज़ को लेकर के कि बचपन में ही बच्चे अ, सम, अ, जो सामाजिक दुनिया की ये पढ़ाई है उसके साथ साथ धार्मिक अ, ये पढ़ाई भी पढ़ रहे हैं।
जी, तो मोस्टली पेरेंट्स इस चीज़ को बहुत प्रेफर करते हैं, क्योंकि मोस्टली
जी।
हर इंसान इमोशनल अटैचमेंट अटैचमेंट होती है अपने धर्म के साथ, रिलीजन के साथ, तो ये चीज़ ये दोनों दुनिया के लिए और आखिरा के लिए, दोनों के लिए बहुत ज़रूरी है।
जी। बिल्कुल। आखिरत। तो माता पिता मतलब खुश होते हैं?
जी जी बहुत खुश होते हैं।
तो उनके ये सब पूरा करने के वजह से ये सब कुछ अ, यहाँ पर करवाया जा रहा है जी?
जी जी दोनों एजुकेशन पैरेलल चलती है हमारे स्कूल में, तो हम स्कूलिंग एजुकेशन के साथ साथ इस्लामिक एजुकेशन भी बहुत अच्छे वे से देते हैं।
ਆ ਦੇਖੋ, ਸ਼ਾਨਦਾਰ ਬਿਲਡਿੰਗ ਆ ਔਰ ਵਿਊ ਇੰਨਾ ਵਧੀਆ। ਔਰ ਵੱਡੀ ਗੱਲ ਇਹ ਆ ਕਿ ਸ਼ਹਿਰ ਦੀ ਚਕਾਚੌਂਧ ਤੋਂ ਬਾਹਰ-ਬਾਹਰ ਇਹ ਪਿੰਡ ਦੇ ਖੇਤਾਂ ਦੇ ਵਿੱਚ, ਜਿੱਥੇ ਤੁਹਾਨੂੰ ਵਾਤਾਵਰਨ ਤੇ ਤੁਹਾਡੇ ਬੱਚਿਆਂ ਨੂੰ ਇਨਵਾਇਰਨਮੈਂਟ ਬੜਾ ਵਧੀਆ ਤੇ ਸੁਖਾਵਾਂ ਹੋਏਗਾ, ਕਿਉਂਕਿ ਸ਼ਹਿਰ ਦੀ ਟ੍ਰੈਫਿਕ ਤੇ ਪੋਲਿਊਸ਼ਨ ਭਰੀ ਜ਼ਿੰਦਗੀ ਤੋਂ ਬਾਹਰ ਇੱਕ ਚੈਨ ਸਕੂਨ ਦੀ ਜ਼ਿੰਦਗੀ ਜਿਹੜੀ ਹੈਗੀ ਆ, ਉਹ ਪਿੰਡਾਂ ਦੇ ਵਿੱਚ ਵੇਖਣ ਨੂੰ ਮਿਲਦੀ ਆ। ਤੇ ਬਿੰਜੋਕੀ ਕਲਾਂ ਦੇ ਅਲੀ ਪਬਲਿਕ ਸਕੂਲ ਦੇ ਵਿੱਚ ਇਹ ਬਾਖੂਬੀ ਤੁਹਾਡੇ ਬੱਚਿਆਂ ਨੂੰ ਮਿਲੇਗਾ, ਕਿਉਂਕਿ ਵਾਤਾਵਰਨ ਸਾਫ਼ ਸੁਥਰਾ, ਖੇਤਾਂ ਦੇ ਵਿੱਚ ਅ, ਸਕੂਲ ਆ, ਜਿੱਥੇ ਹਮੇਸ਼ਾ ਜਿਹੜੀ ਹਵਾ ਉਹ ਬੱਚਿਆਂ ਨੂੰ ਉਹ ਤਾਜ਼ੀ ਮਿਲਦੀ ਰਹੀ ਆ। ਚਲੋ, ਦੇਖੋ, ਫਾਇਰ ਸੇਫਟੀ ਨੂੰ ਲੈ ਕੇ ਵੀ ਇੱਥੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਅ, ਬੱਚਿਆਂ ਦੀ ਇਸ ਇਮਾਰਤ ਦੇ ਵਿੱਚ, ਸਕੂਲ ਦੇ ਵਿੱਚ ਫਾਇਰ ਸੇਫਟੀ ਨੂੰ ਲੈ ਕੇ ਜਿਹੜਾ ਹੈਗਾ ਉਹ ਕਾਫੀ ਜ਼ਿਆਦਾ ਧਿਆਨ ਦਿੱਤਾ ਗਿਆ। ਕਾਫੀ ਜ਼ਿਆਦਾ ਜਿਹੜੇ ਪ੍ਰਬੰਧ ਨੇ, ਉਹ ਅੱਗ ਬੁਝਾਉਣ ਦੇ ਯੰਤਰ ਜਿਹੜੇ ਨੇ ਉਹ ਲਗਾਏ ਗਏ ਨੇ। ਅਤੇ ਜੇ ਪੀਣ ਵਾਲੇ ਪਾਣੀ ਦੀ ਗੱਲ ਕਰੀਏ ਤਾਂ ਪਿਉਰੀਫਾਈ ਜਿਹੜਾ ਫਿਲਟਰ ਪਾਣੀ ਤੁਹਾਨੂੰ ਔਰ ਤੁਹਾਡੇ ਬੱਚਿਆਂ ਨੂੰ ਇੱਥੇ ਆ ਕੇ ਮਿਲਦਾ। ਬਹੁਤ ਸਾਰੇ ਸਕੂਲਾਂ ਦੇ ਵਿੱਚ ਇਹ ਸਭ ਕੁਝ ਬੜਾ ਔਖਾ ਜਿਹਾ ਹੁੰਦਾ ਹੈ, ਪਰ ਇੱਥੇ ਹਰ ਚੀਜ਼ ਦਾ ਧਿਆਨ ਰੱਖਿਆ ਗਿਆ ਹੈ। ਅਲੀ ਪਬਲਿਕ ਸਕੂਲ ਦੇ ਵਿੱਚ ਇੱਕ ਖਾਸ ਗੱਲ ਮੈਂ ਇਹ ਦੇਖੀ ਆ ਕਿ ਜਿਹੜੀ ਇੱਥੋਂ ਦੀ ਟਰਾਂਸਪੋਰਟ ਆ, ਜੋ ਇੱਥੇ ਦੇ ਵਾਹਨ ਨੇ, ਉਹ ਬੜੇ ਵਧੀਆ ਹਾਲ ਦੇ ਵਿੱਚ ਨੇ ਤੇ ਕਹਿ ਸਕਦੇ ਆ ਕਿ ਨਵੇਂ ਨੇ, ਔਰ ਉਹਦੇ ਤੇ ਪ੍ਰੋਪਰ ਨਾਮ, ਸਕੂਲ ਦਾ ਨਾਮ ਤੇ ਮੋਬਾਈਲ ਨੰਬਰ ਮੈਂਸ਼ਨ ਕੀਤਾ। ਸਾਡੇ ਨਾਲ ਪਹਿਲਾਂ ਇਹ ਦੇਖ ਸਕਦੇ ਹੋ, ਇਹ ਡਰਾਈਵਰ ਨੇ ਜਿਹੜੇ ਸਕੂਲ ਬੱਸਾਂ ਨੂੰ ਚਲਾਉਂਦੇ ਨੇ, ਅ, ਕਿਉਂਕਿ ਇਹੀ ਨੇ ਜਿਹੜੇ ਤੁਹਾਡੇ ਬੱਚਿਆਂ ਨੂੰ ਸੇਫਲੀ ਘਰੋਂ ਲ- ਸਕੂਲ ਤੇ ਸਕੂਲੋਂ ਘਰ ਤੱਕ ਲੈ ਕੇ ਜਾਂਦੇ ਨੇ। ਇਹ ਵੱਡੀ ਗੱਲ ਇਹ ਰਹੀ ਕਿ ਅਲੀ ਪਬਲਿਕ ਸਕੂਲ ਦਾ ਹਾਲੇ ਤੱਕ ਕੋਈ ਵੀ ਅਜਿਹਾ ਕੋਈ ਸਕੂਲੀ ਗੱਡੀ ਦਾ ਹਾਦਸਾ ਨਹੀਂ ਹੋਇਆ, ਹਾਦਸਾਗ੍ਰਸਤ ਨਹੀਂ ਹੋਈ ਜਿੱਥੇ ਬੱਚੇ ਅ, ਜ਼ਖਮੀ ਹੋਏ। ਆਏ ਦਿਨ ਇਹ ਖਬਰ ਮਿਲਦੀ ਆ ਕਿ ਡਰਾਈਵਰ ਦੀ ਅਣਗਹਿਲੀ ਦੇ ਕਾਰਨ ਜਾਂ ਡਰਾਈਵਰ ਦੀ ਡਰਿੰਕ ਹੋਣ ਦੇ ਕਾਰਨ ਅ, ਗੱਡੀ ਪਲਟ ਗਈ ਹੈ, ਸਕੂਲੀ ਬੱਸ ਪਲਟ ਗਈ ਹੈ, ਇੰਨੇ ਬੱਚੇ। ਮੈਡਮ, कभी ऐसा तो नहीं हुआ?
नहीं नहीं सर, ऐसा कभी नहीं हुआ। तो हम प्रॉपर इनको इनकी पूरी चेकिंग करने के बाद ही हम रखते हैं ड्राइवर को, और उनके साथ साथ हम गवर्नमेंट के जो रूल रेगुलेशन उनको प्रॉपर फॉलो करते हुए, ट्रैफिक नियम फॉलो करते हुए प्रॉपर इनकी यूनिफॉर्म, जैसे कि आप देख सकते हो हमारे स्कूल की वैन वैन्स के ऊपर अ, फो, फ़ोन नंबर दिया होता है।
ट्रैफिक नियम। जी, येलो।
जब भी कभी भी आपको किसी भी चीज़ की आपको लग रहा है ड्राइवर अनगहली कर रहा है या कुछ भी हो रहा है, तो आप मुझे उसी टाइम कांटेक्ट करें, तब हम उसी टाइम पे उस पर गौर करते हैं।
जी, जी। लगता है कि सब अ, सब तो पहला सबसे पहले अगर बात करें तो ट्रांसपोर्ट का ही होता है।
कि बसें अगर सही होंगी, नहीं होंगी, तो माता पिता को भी बड़ा संतुष्टि होती है उनको भी, हाँ, हमारे बच्चे सेफली जा रहे हैं, आ रहे हैं।
जी, फर्स्ट जो प्रेफरेंस होती है, हम वैसे भी वैन्स का बहुत ज़्यादा केयर करते हैं, क्योंकि फर्स्ट जो पेरेंट्स के लिए होता है वो वैन ही होती है, वहाँ से बच्चे को भेजते हैं वो। तो इसलिए हम उनका प्रायोरिटी बेसिस पे हम इसकी केयर करते हैं और हर चीज़ को बहुत बारीकी से मॉनिटर किया जाता है, चाहे वो ड्राइवर को लेकर हो या किसी भी तरह की ट्रांसपोर्ट प्रॉब्लम को लेकर हो। तो इसलिए ये म- मतलब हम पूरे इसको मेंटेन रखते हैं।
तो अभी अ, सभी को पता है स्कूलों में एग्ज़ाम हो चुके हैं, तो नई एडमिशन होगी, तो जो अभी से स्कूल एडमिशन करने के लिए सोच रहे हैं, क्योंकि माता पिता को सबसे पहले ये होता है कि उनके बच्चे यहाँ जाते हैं, वहाँ इन्वायरमेंट अच्छा हो, पढ़ाई अच्छी हो और उनके बच्चे सेफ हो। तो क्या कहना चाहेंगे जाते जाते उन पेरेंट्स को जो अपने बच्चों को स्कूल में डालना चाहते हैं या फिर कहीं बदलना चाहते हैं स्कूल?
जी, तो सर, जैसे मैंने आपको ऑलरेडी बताया ही है, हमारा school best one of the best school है इन our area, जहाँ पे दोनों एजुकेशन को पैरेलल दिया जाता है, इस्लामिक एंड स्कूलिंग एजुकेशन के साथ साथ। तो आपको स्मार्ट क्लास है, सब everything is there, full facility आपको मिलेगी। और यहाँ पे जैसे आप ट्रांसपोर्ट को लेके छोटी छोटी चीज़ को मॉनिटर किया जाता है, आपका बच्चा सिक्योरिटी के अंदर रहेगा।
जी।
तो आप, मैं चाहती हूँ बहुत ही कम और अफोर्डेबल फीस में।
हाँ, ये मैं बात करना चाहता था, क्योंकि पेरेंट्स चाहते हैं कि उनका बच्चा ना कम से कम फीस से पढ़े और उनको जो अ, सुविधाएं हैं ना वो ज़्यादा।
जी, और नेक्स्ट बात मैं आपको ये बताती हूँ, आप देखोगे हम बहुत स्कूल्स में क्लास में बहुत बहुत बच्चे दिए जाते हैं, एक क्लास में टीचर को बहुत दी जाती है जी, ज़्यादा गिनती होती है।
बच्चों की गिनती ज़्यादा होती है।
तो हमारे स्कूल में दस से पंद्रह का एक एक टीचर को बच्चे प्रोवाइड किए जाते हैं, क्योंकि जितने बच्चे कम होंगे उतनी ही अटेंशन ज़्यादा होगी टीचर्स की और केयर बच्चों की ज़्यादा होगी।
जी।
तो जब आप हमारे स्कूल में विजिट करें और देखें, क्योंकि जब आप हमारे स्कूल में देखोगे, आपको आपके बच्चे को कहीं अलग से जाने की।
आखिरी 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 सवाल कि जो आपके बात अ, अध्यापक ग्रुप पे आके रुक जाती है, जो आपके टीचर हैं, लगता है कि वेल एजुकेटेड है?
जी जी सर, जो हम टीचर रखते हैं वो मोस्टली बीएड, एमए होते हैं, तो हम हम टीचर पहले ही बेस्ट क्वालिफाइड टीचर को रखते हैं।
जी। जी बिल्कुल। तो फिर लगता है कि अच्छे इन्वायरमेंट में अगर किसी ने अपने बच्चों को पढ़ाना है तो बेस्ट चॉइस अली पब्लिक स्कूल।
जी जी, अगर आपने अपने बच्चे को बेस्ट एजुकेशन देनी है और आप अच्छ- एक अच्छा स्कूल ढूंढ रहे हो तो आप अली पब्लिक स्कूल में विज़िट करें और आप अपने बच्चों को यहाँ पे इनरोल करें।
और माहौल भी देख सकते हैं यहाँ पे।
जी, आप आके खुद आके देख सकते
ਜਾਣਕਾਰੀ ਵੀ ਲੈ ਸਕਦੇ ਹੋ ਔਰ ਆਪ- ਆਪ ਮਾਹੌਲ ਵੀ ਦੇਖ ਸਕਦੇ ਹੋ। ਔਰ ਵੱਡੀ ਗੱਲ ਇਹ ਆ ਕਿ ਇਸ ਸਕੂਲ ਦੇ ਵਿੱਚ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਇੱਕ ਖੁੱਲੀ ਹਵਾ ਮਿਲੂਗੀ, ਇੱਕ ਚੰਗਾ ਵਾਤਾਵਰਨ ਮਿਲੂਗਾ, ਜਿੱਥੋਂ ਤੁਸੀਂ ਆਪ ਸੰਤੁਸ਼ਟ ਹੋਣਾ, ਵਾਕਈ ਮੇਰੇ ਬੱਚੇ ਦੀ ਫਿਜ਼ੀਕਲ ਡਿਵੈਲਪਮੈਂਟ ਹੋਣ ਦੇ ਲਈ, ਜਿਹੜਾ ਤੰਦਰੁਸਤ ਰਹਿਣ ਦੇ ਲਈ ਇਹ ਹਵਾ ਬਹੁਤ ਜ਼ਰੂਰੀ ਹੈ, ਕਿਉਂਕਿ ਕਰੋਨਾ ਮਹਾਮਾਰੀ ਤੋਂ ਬਾਅਦ ਸਭ ਨੂੰ ਪਤਾ ਕਿ ਖੁੱਲਾ ਸਾਹ ਅਸ ਖੁੱਲੇ ਅਸਮਾਨ ਹੇਠ ਬੜਾ ਚੰਗਾ ਲੱਗਦਾ ਹੈ।
ਜੀ, ਜੀ।
ਹਰ ਬੰਦਾ ਚਾਹੁੰਦਾ ਵੀ ਉਹ ਅਜਿਹੇ ਮਾਹੌਲ ਦੇ ਵਿੱਚ ਪਲੇ ਬੜੇ। ਤੇ ਅਲੀ ਪਬਲਿਕ ਸਕੂਲ ਇੱਕ ਬੈਸਟ ਚੁਆਇਸ ਆ ਇਸ ਸਮੇਂ ਦੀ। ਤੇ ਜੇਕਰ ਤੁਸੀਂ ਵੀ ਆਪਣੇ ਬੱਚੇ ਦੀ ਐਡਮਿਸ਼ਨ ਕਰਨਾ ਚਾਹੁੰਦੇ ਹੋ ਜਾਂ ਸੋਚਦੇ ਹੋ, ਤਾਂ ਅਲੀ ਪਬਲਿਕ ਸਕੂਲ ਦੇ ਵਿੱਚ ਇੱਕ ਵਾਰ ਵਿਜ਼ਿਟ ਕਰੋ ਤੇ ਹੇਠ ਨੰਬਰ ਜਿਹੜੇ ਨੇ ਉਹ ਚੱਲ ਰਹੇ ਨੇ, ਇਸ ਦਾ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੇ ਤੁਹਾਡੇ ਬੱਚੇ ਤੇ ਤੁਹਾਡੇ ਲਈ ਹਮੇਸ਼ਾ ਜਿਹੜੇ ਇਹ ਗੇਟ ਖੁੱਲੇ ਰਹਿਣਗੇ ਤੇ ਤੁਹਾਡੇ ਬੱਚੇ ਨੂੰ ਹੋਰ ਵੀ ਐਕਟੀਵਿਟੀ ਦੇ ਵਿੱਚ ਜਿਹੜੇ ਭਾਗ ਲੈਣ ਦਾ ਮੌਕਾ ਮਿਲਿਆ ਅ, ਜਾਏਗਾ, ਕਿਉਂਕਿ Giddha, bhangra ਜਾਂ ਫਿਰ ਕਈ ਖੇਡ ਮੈਦਾਨ ਖੇਡ ਮੈਦਾਨ ਵੀ ਇਸ ਸਕੂਲ ਦੇ ਵਿੱਚ ਆ।
Physical.
ਜ਼ਿਆਦਾਤਰ ਸਕੂਲਾਂ ਦੇ ਵਿੱਚ ਸਪੋਰਟਸ ਨੂੰ ਲੈ ਕੇ ਬੜਾ ਅ, ਉਹ ਮਾਹੌਲ ਵਧੀਆ ਨਹੀਂ ਹੁੰਦਾ ਤੇ ਇੱਥੇ ਗਰਾਊਂਡ ਵੀ ਆ ਖੁੱਲਾ ਤੇ ਇੱਥੇ ਐਕਟੀਵਿਟੀ ਵੀ ਆ ਤੇ ਹਰ ਚੀਜ਼ ਦਾ ਜਿਹੜਾ ਅ, ਤੁਹਾਨੂੰ ਧਿਆਨ ਰੱਖ ਕੇ ਹੀ ਇਸ ਅਲੀ ਪਬਲਿਕ ਸਕੂਲ ਦੇ ਵਿੱਚ ਐਡਮਿਸ਼ਨ ਬੱਚੇ ਦੀ ਕਰਵਾਈ ਜਾਂਦੀ। ਤਾਂ ਇੱਕ ਵਾਰ ਵਿਜ਼ਿਟ ਕਰੋ ਤੇ ਆ ਕੇ ਦੇਖੋ ਕਿਹੜੀ ਕਿਹੜੀਆਂ ਫੈਸਿਲਿਟੀਜ਼ ਤੁਹਾਡੇ ਬੱਚੇ ਨੂੰ ਇੱਥੇ ਪ੍ਰਾਪਤ ਹੋ ਸਕਦੀਆਂ ਨੇ ਤੇ ਤੁਹਾਡੇ ਲਈ ਕਿਉਂ ਬੈਸਟ ਅਲੀ ਪਬਲਿਕ ਸਕੂਲ ਹੋ ਸਕਦਾ ਹੈ। ਧੰਨਵਾਦ। Thank you, thank you madam.
Thank you so much.